ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਰੱਬ ਨੇ ਰੰਗ ਲਾਤੇ ਜੀ, ਮੀਂਹ ਪੈ ਗਿਆ। ਖੈਰ, ਬਹੁਤ ਦਿਨਾਂ ਦੇ ਅਟਕਿਆ ਵਾ ਤਾਂ ਕੰਮ ਵੀ ਹਾਂਜੀ ਪਾਣੀ ਲਾਉਣਾ, ਕਣਕਾਂ ਨੂੰ ਪਾਣੀ ਲਾਉਣਾ, ਤੇ ਠੀਕ ਰਹਿ ਗਿਆ। ਬਾਕੀ ਬਚਾਓ ਵੀ ਰਿਹਾ, ਕਿਤੇ ਕਿਤੇ ਗੜੇਮਾਰੀ ਬਹੁਤ ਹੋਈ ਹੈ। ਹੋਰ ਬਈ?
ਠੀਕ ਠਾਕ, ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ ਜੀ।
ਬਾਕੀ ਜਿਵੇਂ ਗੋਲੇ ਪਏ ਆ ਅੱਜ,
ਗੋਲੇ ਤਾਂ ਬਹੁਤ ਸਟੇਟਾਂ 'ਚ ਤੇ ਮੈਂ ਜ਼ਿਲ੍ਹਿਆਂ 'ਚ ਵੀ ਕਹਿ ਦੇ,
ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਤਕਰੀਬਨ ਕਈ, ਮੋਹਾਲੀ 'ਚ ਵੀ ਪਹਿਲੇ, ਹਾਂ ਮੋਹਾਲੀ 'ਚ ਪਹਿਲੇ ਸਵੇਰੇ ਉਧਰ ਰਾਏਪੁਰ ਸਾਈਡ ਹਨਾ, ਉਧਰ ਖਮਾਣ ਵਾਲੀ ਸਾਈਡ ਹਨਾ, ਉਧਰ ਖੰਨੇ ਸਾਈਡ, ਹਾਂ ਫਤਿਹਗੜ੍ਹ ਸਾਹਿਬ 'ਚ ਆ ਜਾਂਦਾ।
ਮੋਹਾਲੀ 'ਚ ਵੀ ਪੈ ਲਏ, ਉਹ ਖੰਨੇ ਸਾਈਡ, ਉਹ ਵੀ ਫਤਿਹਗੜ੍ਹ ਫਤਿਹਗੜ੍ਹ ਸਾਹਿਬ 'ਚ ਹੀ ਆ ਜਾਂਦਾ।
ਤੇ ਇੱਧਰ ਨੂੰ ਬਡਾਲੀ ਬਡੂਲੀ ਪੀਰ ਜਾਨ, ਇੱਧਰ ਨੂੰ ਸਾਡੇ ਫਤਿਹਗੜ੍ਹ ਸਾਹਿਬ ਏਰੀਏ 'ਚ ਤਕਰੀਬਨ ਅੱਧਾ ਕੁ
ਆਪਣਾ ਏਰੀਆ ਜਿਹਾ ਆਪਣਾ ਏਰੀਆ ਜਿਹਾ ਛੱਡ ਕੇ ਪੈ ਗਏ ਆਪਣੇ ਵੀ, ਪਰ ਇੰਨੇ ਨਹੀਂ ਪਏ ਵੀ ਗਿਰੇ ਤੇ ਮੈਂ ਦੇਖਿਆ ਇੰਨੀ ਇੰਨੀ ਕੁ ਗੋਲੀਆਂ ਜਿਹੀਆਂ ਗਿਰੀਆਂ ਤੀਆਂ।
ਗੋਲੀਆਂ ਜਿਹੀਆਂ ਗਿਰੀਆਂ ਹਨਾ। ਤੇ ਕੱਲ ਪ੍ਰੋਗਰਾਮ ਸੀ ਕਿਤੇ, ਉੱਥੇ ਗਏ ਸੀ, ਤਾਂ ਕਰਕੇ ਬਲੌਗ ਨਹੀਂ ਪਾ ਸਕੇ। ਤੇ ਅੱਜ ਮੀਂਹ ਕਰਕੇ ਸਵੇਰ ਦੇ ਨੇ ਕੋਈ ਕੰਮ ਕਾਰ ਨਹੀਂ ਕਰਿਆ, ਕਿਉਂਕਿ ਸਵੇਰ ਦੇ ਹੀ ਬੱਦਲ ਬਹੁਤ ਚੜਿਆ ਵਾ। ਹੁਣ ਵੀ ਦੇਖੋ ਬੱਦਲ ਪੂਰਾ ਹੋਇਆ ਵਾ। ਕਰ ਗਿਆ ਸੀ ਰੰਗ, ਮੈਂ ਬਲੌਗ ਦੇਖਿਆ ਸੀ ਤੁਸੀਂ ਜਿਸ ਦਿਨ ਮੈਂ ਕਲਰ ਸ਼ੁਰੂ ਕਰਿਆ ਤਾਂ ਖੁਸ਼ਪ੍ਰੀਤ ਦਰਵਾਜ਼ਾ ਲਾਈਓ, ਦਰਵਾਜ਼ੇ ਦਾ ਵੀ ਇੱਕ ਡਿਜ਼ਾਈਨ ਹੋਰ ਬਣਾਤਾ ਸੋਨੀ ਬਾਈ, ਕਾਰੀਗਰ ਆ ਬੰਦਾ ਪੂਰਾ। ਤੇ ਉਸ ਤੋਂ ਬਾਅਦ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਕਣਕ ਕੁਣਕ ਦਾ ਉਧਰ ਕੀ ਸੀ ਨਾ ਕੀ ਸਿਸਟਮ ਕਿਵੇਂ ਨਹੀਂ। ਤੇ ਆਹ ਦੇਖੋ ਗੇਟ ਦਾ ਐਨ ਸ਼ਾਨਦਾਰ ਰੰਗ ਕਰਤਾ, ਸਿੰਗਲ ਕੋਟ ਵੱਜਿਆ ਕਿਉਂਕਿ ਟਾਈਮ ਘੱਟ ਤਾ ਉਦਣ ਮੇਰੇ ਕੋਲ, ਅਗਲੇ ਦਿਨ ਜਾਣਾ ਤਾਂ ਕਰਤਾਰ ਵਾਲਿਆਂ ਦੇ, ਤਾਂ ਕਰਕੇ ਕੱਲ ਸਾਰਾ ਦਿਨ ਉਧਰ ਬਿਜ਼ੀ ਰਹੇ ਆ। ਤੇ ਇਹਦੇ ਤੇ ਡੈਕੋਰੇਸ਼ਨ ਥੋੜੀ ਬਹੁਤੀ ਦਿੱਤੀ ਹੈ ਮੈਂ ਸਿਲਵਰ ਦੇ। ਆ ਦੇਖੋ ਜਿਵੇਂ ਆ ਪੱਟੀਆਂ ਤੇ ਸਿਲਵਰ ਦਾ ਸਾਰਾ ਬੁਰਸ਼ ਨਾਲ ਮੈਂ ਰਾਤ ਨੂੰ 8:30 ਵਜੇ ਦੇ ਕਰੀਬ ਮੇਰਾ ਰੰਗ ਦਾ ਨਿਬੜਿਆ ਨਾ, ਕਿਉਂਕਿ 8 8:30 ਵਜੇ ਟਾਰਚ ਨਾਲ ਮੈਂ ਰੰਗ ਕਰਿਆ। ਮੈਨੂੰ ਐਂ ਤਾਂ ਵੀ ਜੇ ਰਹਿ ਗਿਆ ਵੀ ਅਗਲੇ ਦਿਨ ਮੀਂਹ ਹੈ। ਤੇ ਸਾਰਾ ਬਹੁਤ ਸੋਹਣਾ ਹੋ ਗਿਆ। ਹੁਣ ਉੱਪਰ ਦਾ ਪ੍ਰੋਜੈਕਟ ਆ ਉਹ ਫੇਰ ਲਾਵਾਂਗੇ, ਹਲੇ ਗਾਟਰ ਗੂਟਰ ਉਹ ਖੈਂਚ ਇੱਕ ਹੋਰ ਪਾਉਣੀ ਹੈ। ਤੇ ਬਸ ਆਇਓ ਕੰਮਾਂ ਕਾਰਾਂ ਚ ਚੱਲੀ ਜਾਂਦਾ। ਅੱਜ ਮਿਸਤਰੀ ਨੇ ਆਉਣਾ ਤਾਂ ਵੀ ਪਤੰਦਰਾ ਆ ਜਾ ਇੱਕ ਦਿਨ ਬਨੇਰਾ ਬੰਨ੍ਹਦੀਏ ਆਪਾਂ, ਤੇ ਹਲੇ ਉਹ ਨਹੀਂ ਕੋਈ ਆਈਗੀ ਦੇ ਰਿਹਾ ਬਨੇਰਾ ਬੰਨਣਾ, ਹਲੇ ਸਮਾਨ ਸਾਰਾ ਉਵੇਂ ਹੀ ਰੁਲੀ ਜਾਂਦਾ। ਗੰਨ ਗੁੰਨ ਮੈਂ ਸਾਫ਼ ਕਰਕੇ ਸਾਰੀ ਰੱਖ ਦਿੱਤੀ, ਟੈਂਕੀ ਆਪਣੀ ਆਪ ਪਈ ਹੈ। ਤੇ ਚੱਲ ਫਿਰ ਆ ਚੱਲੀਏ, ਮਾੜਾ ਜਿਹਾ ਦਿਖਾ ਕੇ ਆਈਏ ਫਿਰ ਕਿਵੇਂ ਆ ਕਿਵੇਂ ਨਹੀਂ ਸਿਸਟਮ, ਕਿਉਂਕਿ ਆਲੂ ਆਪਣੇ ਬਚ ਗਏ।
ਆਲੂ ਮੈਂ ਅੱਜ ਸਵੇਰੇ ਪੱਟ ਕੇ ਲਿਆਇਆ ਤਾਂ ਉਹਨਾਂ ਦੀਆਂ ਹੀ ਕਚੋਰੀਆਂ ਬਣ ਰਹੀਆਂ।
ਹਾਂ, ਅੱਛਾ ਅੱਜ ਕਚੋਰੀਆਂ ਆਲੂਆਂ ਦੀਆਂ।
ਹਾਂ, ਆਲੂ ਲਾਲ ਆਲੂ ਵੀ ਹੈਗਾ, ਐਡਾ ਐਡਾ ਕੁ ਸਾਈਜ਼ ਹੈਗਾ ਵੀ 6 6 7 7 ਆਲੂ ਹੈਗੇ ਆ ਇੱਕ ਇੱਕ ਬੂਟੇ ਨੂੰ।
ਹਾਂ ਅੱਛਾ, ਇੱਕ ਇੱਕ ਬੂਟੇ 'ਚ।
ਹਾਂ, 6 6 4 4 5 5।
ਹਾਂ, ਤੇ ਬਸ ਆ ਆਪਣਾ ਘਰ ਹੈ ਜੀ ਇੱਧਰੋਂ, ਤੇ ਆਹ ਸਾਹਮਣੇ ਨਿਕਲਦੀ ਸਾਰੇ ਖੇਤ ਆ ਜਾਂਦੇ ਇੱਧਰ ਨੂੰ ਸਾਹਮਣੇ ਫਰੰਟ ਤੇ, ਮਤਲਬ ਆਪਣਾ ਇੱਕ ਖੁੰਝੇ 'ਚ। ਲਓ ਜੀ ਮਿੱਤਰੋ, ਪਹੁੰਚ ਗਏ ਮੋਟਰ ਤੇ।
ਘਰ ਆ ਜਾਂਦਾ ਆਪਣਾ।
ਤੇ ਫਿਲਹਾਲ ਆਹ ਕੰਡੀਸ਼ਨ ਹੈ, ਬਾਹਲਾ ਸੋਹਣਾ ਵਿਊ ਹੋਇਆ ਵਾ, ਬਾਹਲਾ ਘੈਂਟ, ਹਵਾ ਬੜੀ ਸੋਹਣੀ ਚੱਲ ਰਹੀ ਹੈ, ਖੱਟ ਮਿੱਠੀ ਜੀ, ਠੰਡੀ ਠੰਡੀ ਜੀ।
ਨੀਂਦ ਨੀਂਦ ਆਉਂਦੀ।
ਹਾਂ, ਤੇ ਜਿੱਥੇ ਗੋਲੇ ਪਏ ਆ ਬਈ ਉੱਥੇ ਖੈਰ ਨੁਕਸਾਨ ਹੋਇਆ ਹੋਊਗਾ ਜ਼ਰੂਰ ਹਨਾ, ਜਣੀ ਮਹਾਰਾਜ ਸੱਚੇ ਪਾਤਸ਼ਾਹ ਹੁਣ ਬਾਕੀ ਬਚਾਓ ਰੱਖੇ, ਹੋਰ ਨਾ ਪਵੇ ਹਨਾ, ਕਿਉਂਕਿ
ਤੇ ਬਾਈ ਸਾਨੂੰ ਇੱਕ ਹੋਰ ਗੱਲ ਦੱਸਿਓ ਯਾਰ, ਸਾਡੇ ਆਲੂ ਪੱਟਣੇ ਵਾਲੇ ਹੋ ਗਏ? ਆਲੂ ਆਪਣੇ ਪੱਟਣੇ ਵਾਲੇ ਹੋ ਗਏ ਕਿ ਨਹੀਂ?
ਆਲੂ ਵੀ ਦੱਸ ਦਿੰਦਾ, ਕਈ ਥਾਂ ਤੇ ਕਣਕਾਂ ਜਿਹੜੀਆਂ ਨਿਸਰ ਵੀ ਆਈਆਂ, ਉਹਨਾਂ ਨੂੰ ਖਤਰਾ ਹੈ ਗੋਲਿਆਂ ਦਾ ਹਨਾ।
ਹੂੰ। ਹਾਂ, ਜਿਵੇਂ ਆਪਣਾ ਇਲਾਕਾ ਭੈਣੀ ਹੋ ਗਿਆ।
ਆਪਣੀ ਸਾਈਡ ਨੂੰ ਵੀ, ਆਪਣੇ ਇਲਾਕੇ 'ਚ ਵੀ ਕਈ ਪਾਸੇ ਕਣਕਾਂ ਨਿਸਰ ਆਈਆਂ, ਉਹਨਾਂ ਨੂੰ ਖੈਰ ਨੁਕਸਾਨ ਹੈ ਜਿਹੜਾ ਉਹ ਆਪਣਾ ਗੋਲੇ ਪਏ ਨੇ। ਤੇ ਆਲੂਆਂ ਦੀ ਕੰਡੀਸ਼ਨ ਸਾਡਿਆਂ ਦੀ ਕੁਛ ਇਹੀ ਜਿਹੀ ਹੋ ਗਈ, ਆਲੂ ਤਾਂ ਬਿਠਾਤੇ ਆ ਧਰਤੀ ਦੇ ਨਾਲ। ਮੀਂਹ ਜਣੀ ਮੋਟਾ ਗਿਰਿਆ, ਕਿਣੀਆਂ ਬਹੁਤ ਜ਼ਬਰਦਸਤ ਪੈਣ ਦਾ ਥੋੜਾ ਜਿਹਾ ਟਾਈਮ ਹੈ, ਪਰ ਜਣੀ ਐਨ ਤਸੱਲੀਆਂ ਕਰਾ ਕੇ ਗਿਆ। ਹੁਣ ਗਿੱਲ ਤੁਹਾਨੂੰ ਦਿਖਾਵਾਂ ਮੈਂ ਕਿੰਨੀ ਕੁ ਰਹਿ ਗਈ।
ਤੇ ਫਿਲਹਾਲ ਹਲੇ ਵੀ ਆਹ ਸਿਚੁਏਸ਼ਨ ਹੈ, ਪਰ ਜਣੀ ਆਏਂ ਆ ਵੀ ਕਰ ਗਿਆ ਥੱਲੇ ਤੱਕ ਐਨ ਗਿੱਲਮ ਗਿੱਲਾ ਜਿਹਾ, ਡਲਾ ਇੰਨਾ ਸੁੱਕਾ ਜਿਹਾ ਨਹੀਂ ਹੈਗਾ, ਐਨ ਬਣਾ ਗਿਆ ਗੱਲਬਾਤ। ਇੰਨਾ ਕੁ ਜੇ ਹੋਰ ਪੈ ਜਾਂਦਾ ਫੇਰ ਸੋਈ ਵੀ ਤਾਂ ਬਾਕੀ, ਪਰ ਸਹੀ ਉਹਨਾਂ ਵਾਸਤੇ ਨਹੀਂ ਜਿਨ੍ਹਾਂ ਨੇ ਪਾਣੀ ਲਾਤਾ ਤਾ। ਉਹ ਤਾਂ ਬਾਈ ਐਂ ਕਹਿੰਦੇ ਨੇ ਵੀ ਯਾਰ ਨਾ ਹੀ ਪਵੇ ਮੀਂਹ ਤਾਂ ਚੰਗਾ, ਕਿਉਂਕਿ ਅੱਧ ਪਚੱਧਾ ਹੋ ਜਾਂਦਾ ਕੰਮ। ਕਈਆਂ ਨੇ ਲਾਤਾ ਪਾਣੀ, ਕਈਆਂ ਨੇ ਲਾਉਣਾ ਤਾਂ, ਕਈ ਮੀਂਹ ਨੂੰ ਉਡੀਕਦੇ ਤੇ ਕਈ ਕਹਿੰਦੇ ਜਿਨ੍ਹਾਂ ਕੋਲ ਫੋਨ ਜ਼ਿਆਦਾ ਸਮਾਰਟ ਤੇ ਅਗਲਾ ਕਹਿੰਦਾ ਭਾਈ, ਕੋਈ ਕਹਿੰਦਾ ਪੈਂਦਾ ਨਹੀਂ, ਪੈਣਾ ਨਹੀਂ, ਕੋਈ ਕਹਿੰਦਾ ਪੈ ਜਾਣਾ। ਸਭ ਕੋਲ ਆਪਣੇ ਆਪਣੇ ਫੋਨ ਹੈ, ਆਪ ਦਾ ਆਪ ਦਾ ਵੈਦਰ ਚੈੱਕ ਕਰਦੇ ਆ। ਜਾਣੀ ਕਿਸੇ ਨੂੰ ਆਈਡੀਆ ਹੈਗਾ ਤਾਂ ਕਿਸੇ ਨੂੰ ਨਹੀਂ ਤਾਂ, ਹਨਾ ਗੋਗੀ?
ਇੱਕ ਨਜ਼ਾਰਾ ਆ ਗਿਆ।
ਹਾਂ।
ਬੇਰ ਧੋਤੇ ਗਏ।
ਹਾਂ, ਬੇਰ। ਯਾਰ, ਆਹ ਪੱਤੇ ਕਾਹਤੇ ਸੁੱਕ ਗਏ ਗੋਗੀ? ਹੈਂ?
ਟੁੱਟ ਗਈ ਯਾਰ ਬੇਰੀ ਇਹ।
ਟੁੱਟ ਗਈ ਆ ਨਾ, ਬੇਰ ਤਾਂ ਬੜੇ ਕੰਮ ਦੇ ਬਣੇ ਹੋਏ ਆ। ਤੇ ਬਾਕੀ ਮੋਟਰ ਤੇ ਵਾਹਲਾ ਹਲੇ ਖਲਾਰਾ ਜਿਹਾ ਪਿਆ ਹੋਇਆ, ਸਪਰੇਅ ਮਾਰਨ ਵਾਲੀ ਇੱਥੇ। ਆਪਾਂ ਤੂੜੀ ਦਾ ਕਰਦੇ ਸ਼ੁਰੂ ਫਿਰ।
ਮੀਂਹ ਤਾਂ ਦੇਖ ਲੈ ਕਿੰਨਾ ਪਿਆ ਵਾ।
ਤੂੜੀ ਦਾ ਨਹੀਂ ਪਤਾ ਤੈਨੂੰ ਕਿੰਨਾ ਕੁ ਰਹਿ ਗਿਆ?
ਤੂੜੀ ਦਾ 600, 650 ਬਸ ਇੱਥੇ ਕੁ ਆ ਗਿਆ।
ਚੱਕਣੀ ਤੀ ਪਹਿਲਾਂ ਯਾਰ, ਮੀਂਹ ਤੋਂ ਪਹਿਲਾਂ ਚੱਕਣੀ ਤੀ, ਪਰ ਇਸ ਵਾਰ ਇੰਨਾ ਕੁ ਕੰਮ ਦੇ ਰੁਝੇਵਿਆਂ ਨੇ ਥੋੜ੍ਹਾ ਜਿਹਾ ਬਿਜ਼ੀ ਕਰਤਾ। ਸਮਝ ਲਓ ਅੱਜ ਵਾਲਾ ਦਿਨ ਵੀ ਸਾਰਾ ਬੇਕਾਰ ਗਿਆ, ਨਹੀਂ ਅੱਜ ਮਿਸਤਰੀ ਨੇ ਵਧੀਆ ਆ ਜਾਣਾ ਤਾਂ ਬਨੇਰਾ ਬਨੂਰਾ ਬੰਨ੍ਹਿਆ ਜਾਣਾ ਤਾ। ਅੱਜ ਕਾਲੂ ਨਹੀਂ ਆਇਆ, ਮਿਸਤਰੀ ਨਹੀਂ ਆਇਆ। ਉਹਦੀ ਕਿੱਦਣ ਸੰਭਾਵਨਾ ਕਿਉਂਕਿ ਕਾਲੂ ਦੀ ਹੁਣ?
ਆਪਣਾ ਬਾਕੀ ਸਾਰੇ ਕੁੱਪ ਠੀਕ ਆ, ਛੋਟੀ ਕੁੱਪੀ ਖਰਾਬ ਹੋ ਗਈ।
ਹਾਂ, ਉਹ ਉੱਪਰੋਂ ਧਿੜ ਗਿਆ ਨਾ।
ਪਿੱਛੇ ਨੂੰ ਕਰੀ ਕਰ ਦੇਣਾ, ਉਹ ਉਹਦੇ ਉੱਪਰ ਉਹਦੇ ਡਿੱਗਿਆ।
ਚੱਲ ਕੋਈ ਨਹੀਂ, ਹੁਣ ਤਾਂ ਚੱਕ ਲੈਣੇ। ਪਾਣੀ ਦੇਖ ਲੈ ਜਦ ਚੱਲਿਆ ਤਾਂ ਮੋਟਰ ਸਿਰਫ ਬਚਾਓ ਰਹਿ ਗਈ ਸੀ, ਬਾਕੀ ਸਾਰੇ ਜਣਾ ਐਨ ਫੁੱਲ ਪਾਣੀ ਦਾ।
ਆ ਜਾਮਣ ਪਾਣੀ ਚ ਤੀ।
ਆਹ ਸਾਈਡ ਉੱਚਾ ਆ ਗਿਆ ਆਪਣਾ, ਬਾਕੀ ਉਹ ਪਿੰਡ ਦੀ ਰਹਿ ਗਈ ਆਪਣੀ, ਉਹ ਸੜਕ ਜਿਹੜੀ ਆਪਾਂ ਨੇ ਵੱਢੀ ਤੀ, 3-3, 4-4 ਫੁੱਟ ਦੀ ਡਾਫ ਲੱਗ ਗਈ ਤੀ ਉੱਥੇ ਜਾ ਕੇ, ਮਤਲਬ ਨਿਮਾਣ ਇੱਕਦਮ। ਪਰ ਊਂ ਜਣੀ ਆਪਣੇ ਏਰੀਆ ਪੱਧਰਾ, ਐ ਨਹੀਂ ਹੈ ਵੀ ਖੇਤ ਕੋਈ ਡੂੰਘਾ ਜਿਹਾ ਵੀ ਹਾਂ ਹਨਾ, ਉੱਥੇ ਇੱਕ ਥਾਂ ਟੋਬਾ ਬਣ ਗਿਆ ਜਾਂ ਕਿਵੇਂ ਬਣ ਗਿਆ ਹਨਾ। ਤੇ ਬਾਕੀ ਸਪਰੇਅ ਨੇ ਅਸਰ ਪੂਰਾ ਕਰਤਾ। ਬਾਕੀ ਗੋਗੀ ਢਿੱਲੋਂ ਦਿਖਾਊਗਾ ਸਪਰੇਅ ਦਾ ਅਸਰ ਹੋਇਆ ਵਾ। ਖੁਸ਼ਪ੍ਰੀਤ, ਆਹ ਕਿੱਲੇ 'ਚ ਦਿਖਾ ਦੇ ਮਾੜਾ ਜਿਹਾ ਸਪਰੇਅ ਦਾ ਅਸਰ ਹੋਇਆ ਵਾ ਗੁੱਲੀ ਡੰਡੇ ਤੇ।
ਗੁੱਲੀ ਡੰਡੇ ਪਰ ਬਹੁਤ ਅਸਰ ਹੋਇਆ ਜੀ। ਆਪਾਂ ਬੂਮ ਨਾਲ ਕਰੀ ਤੀ ਸਪਰੇਅ, ਦੇਖਿਆ ਹੀ ਆ ਤੁਸੀਂ ਨੇ ਵੀਡੀਓ। ਆ ਦੇਖੋ, ਉਰੇ ਤਾਂ ਬਹੁਤ ਗੁੱਲੀ ਡੰਡਾ ਤਾ, ਸਾਰਾ ਪੀਲਾ ਕਰਤਾ। ਕਣਕ ਉੱਪਰ ਕੋਈ ਅਸਰ ਨਹੀਂ ਹੈਗਾ ਐਡਾ, ਗੁੱਲੀ ਡੰਡੇ ਪਰ ਆ ਜਿਹੜਾ ਹੈਗਾ। ਸਪਰੇਅ ਤੁਹਾਨੂੰ ਪਤਾ ਆਪਾਂ ਨੇ ਕਿਹੜੀ ਕਿਹੜੀ ਦਵਾਈ ਪਾਈ ਤੀ, ਕੀ ਚੀਜ਼ ਕਰੀ ਤੀ। ਆ ਦੇਖੋ, ਐਨ ਚੱਕਤਾ। ਕਣਕ ਪਰ ਕੋਈ ਅਸਰ ਨਹੀਂ। ਬੂਮ ਦਾ ਫਾਇਦਾ ਵੀ ਆ ਤੇ ਇੱਕ ਨੁਕਸਾਨ ਜਿਹਾ ਵੀ ਕਹਿ ਦਿੰਦੇ ਆ ਵੀ ਤੰਗ ਜਿਹਾ ਕਰਦਾ ਜ਼ਿਆਦਾ ਬੰਦੇ ਨੂੰ, ਤੁਰਨ 'ਚ ਦਿੱਕਤ ਆਉਂਦੀ ਆ, ਹੋਰ ਐਡਾ ਕੋਈ ਰੌਲਾ ਨਹੀਂ ਹੁੰਦਾ। ਵੀ ਫਾਂਟ ਨਹੀਂ ਨਿਬੜਦੀ ਹੈਗੀ। ਗੰਨ ਨਾਲ ਆਪਣਾ ਐਂ ਆ ਵੀ ਫਾਂਟ ਛੇਤੀ ਨਿਬੜ ਜਾਂਦੀ ਆ, ਬੂਮ ਬੰਦੇ ਨੂੰ ਥਕਾ ਦਿੰਦਾ, ਇੱਕ ਤੁਰਨਾ ਤੇਜ਼ ਪੈਂਦਾ। ਬਾਕੀ ਕਿੱਲੇ ਆਪਾਂ ਨੇ ਗੰਨ ਨਾਲ ਕਰੇ ਆ ਤੇ ਜਿਨ੍ਹਾਂ 'ਚ ਜ਼ਿਆਦਾ ਤਾਂ ਇਹ ਬੂਮ ਨਾਲ ਕਰੇ ਆ।
ਬੱਦਲ ਫੇਰ ਫੁੱਲ ਹੋ ਗਿਆ। 4 ਵਜੇ ਤੋਂ ਲੈ ਕੇ 5-6 ਵਜੇ ਤੱਕ ਫੇਰ ਮੀਂਹ ਦੱਸਿਆ ਵਾ। ਆਪਾਂ ਤਾਂ ਪਾਣੀ ਲਾਇਆ ਨਹੀਂ ਤਾਂ, ਬਾਕੀ ਜਿਹੜੇ ਬਾਈਆਂ ਨੇ ਪਾਣੀ ਲਾਇਆ ਉਹਨਾਂ ਨੂੰ ਤਾਂ ਨੁਕਸਾਨ ਆ। ਇਹ ਤਾਂ ਹੁਣ ਸਭ ਨੂੰ ਹੀ ਪਤਾ ਆਪਾਂ ਨੂੰ।
ਬੁਲਾ ਲਿਆ ਸੋਨੀ ਫਿਰ ਅਸੀਂ ਨੇ ਵੀ ਆ ਜਾ, ਅੱਜ ਕਚੋਰੀਆਂ ਖਾ ਕੇ ਜਾ। ਕਚੋਰੀਆਂ ਬਣ ਗਈਆਂ।
ਮੈਂ ਤਾਂ ਬੋਬੀ ਨੇ ਫੋਨ ਕਰਿਆ ਮੇਰਾ ਤਾਂ
ਇਹ ਆਲੂ ਪਤਾ ਕਿਹੜੇ ਆ? ਆਪਣੇ ਖੂਪਰ ਵਾਲੇ ਆਲੂਆਂ ਦੀ।
ਇਹ ਆ। ਅੱਜ ਆਉਣਾ ਆਉਣਾ ਨਹੀਂ ਹੈਗਾ ਅੱਜ ਮੈਂ ਦਾ ਮੈਨੂੰ ਫੋਨ ਕਰਿਆ।
ਕਚੋਰੀਆਂ ਖਿੱਚ ਲਈਆਂ ਚੰਦਰਿਆ, ਕਚੋਰੀਆਂ ਖਿੱਚ ਲਈਆਂ।
ਹਾਂ, ਖਿੱਚ ਲਿਆ। ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਤੇ।
ਤੂੰ ਐਂ ਕਹਿ ਕਿ ਆਪਾਂ ਮੋਹਰ ਆਪਣੀ ਕੋਲ ਰੱਖੀ ਦੀ ਆ, ਤੈਨੂੰ ਲਾ ਲਈ ਦੀ ਆ।
ਹਾਂ ਹਾਂ।
ਅੱਜ ਇੰਨਾ ਕਾਤੇ ਤੂੰ ਠੰਡ ਜੀ ਮਹਿਸੂਸ ਕਰ ਰਿਹਾ ਯਾਰ? ਮੈਂ ਹੁਣੇ ਹੁਣੇ ਕਹਿ ਕੇ ਹਟਿਆ।
ਤਾਂ ਯਕੀਨ ਨਹੀਂ ਮੰਨਾ ਹੈਗਾ ਹੁਣ ਮੈਂ। ਆਪਾਂ ਸਵੇਰੇ ਜੱਜ ਨੂੰ ਉੱਠਿਆ ਹੈਗੇ।
ਸਵੇਰ ਤਾਂ ਹੁਣ ਉੱਠਿਆ ਮੈਂ, 11 12 ਵਜੇ ਉੱਠਿਆ।
ਪਰਨ ਵਾਲੇ ਬੰਨਿਆ ਮੈਂ ਮੁੰਡੇ ਨੂੰ ਕਹਾ ਟੋਪੀ ਦੇ।
ਵੀ ਮੈਂ ਆਇਆ ਬਸ 2 ਮਿੰਟ ਚ ਆਇਆ ਬਸ।
ਉਹ ਸਕੂਲ ਦਾ
ਭਾਗਿਆ ਚ ਨੂੰ ਮੈਂ ਕਰਿਆ ਫੋਨ, ਮੈਂ ਕਿਆ ਕਰਨਾ? ਉਹ ਕਹਿੰਦਾ ਰਜਾਈ ਨਹੀਂ ਛੱਡਦੀ। ਮੈਂ ਰਜਾਈ ਨਹੀਂ ਛੱਡਦੀ ਕਿ ਤੂੰ ਨਹੀਂ ਰਜਾਈ ਨਹੀਂ ਛੱਡਦਾ? ਕਹਿੰਦਾ ਮੈਂ ਨਹੀਂ ਕਹਿੰਦਾ ਉਹਦਾ। ਮੈਂ ਆ ਜਾ 2 ਮਿੰਟ, ਮੈਂ ਕਚੋਰੀਆਂ ਖਾ ਜੀ। ਕਹਿੰਦਾ ਨਾ।
ਅੱਜ ਇੰਨੀ ਠੰਡ ਤਾਂ ਨਹੀਂ ਹੈਗੀ।
ਨਹੀਂ, ਠੰਡ ਨਹੀਂ ਇੰਨੀ ਹੈਗੀ।
ਠੰਡ ਨਹੀਂ ਹੈ ਨੀ।
ਬਸ ਸੋਨੀ ਅੱਜ ਆ ਫਿਰ ਬਾਈ।
ਪਰਸੋਂ ਨੂੰ ਆ, ਪਰਸੋਂ ਨੂੰ, ਚੌਥੇ ਨੂੰ।
ਮੈਂ ਸੁਣਿਆ 180%।
ਆ ਅੱਜ ਸਵੇਰੇ ਦੱਸਿਆ ਵਾ ਤਾਂ ਸਵੇਰੇ ਆਪਣੇ ਪਿਆ ਨਹੀਂ। ਅੱਛਾ, ਇੱਕ ਦੇਖੀ ਤੂੰ, ਬਸੀ ਸਾਈਡ ਬਹੁਤ ਗੋਲੇ ਪਏ ਆ, ਬਹੁਤ ਜ਼ਿਆਦਾ, ਐਨ ਬਰਫ ਮੰਗ, ਮਤਲਬ ਉਹਨਾਂ ਨੇ ਨਾ ਐਨ ਉਹ ਟੈਡੀ ਜਿਹੇ ਬਣਾਏ ਆ
ਮੇਰੇ ਨਾਲ ਦੇ ਮੁੰਡੇ ਨੇ ਵੀਡੀਓ ਭੇਜੇ ਬਣਾ ਕੇ, ਫਾਈਬਰ ਪਾਈ ਵੀ ਤੇ ਫਾਈਬਰ ਤੋੜਤੀ।
ਬਰਫ ਨੇ।
ਹਾਂ, ਗੋਲੇ।
ਹਾਂ, ਗੋਲਿਆਂ ਨੇ।
ਗੋਲਿਆਂ ਤੋੜਤੀ।
ਫਿਰ ਦੇਖ ਲੈ ਗੋਲੇ ਕਿੰਨੇ ਸਪੀਡ
ਕੱਲ 180% ਮੀਂਹ ਆ।
ਕੱਲ ਨੂੰ ਕਿੱਥੇ ਆ?
ਕੱਲ ਨੂੰ ਨਹੀਂ ਹੈਗਾ, ਪਰਸੋਂ ਨੂੰ ਹੋਊਗਾ ਫਿਰ।
ਹੈਗਾ। ਪਰਸੋਂ ਨੂੰ ਹੈ, ਇੱਕ ਦਿਨ ਛੱਡ ਗਿਆ ਫਿਰ।
ਇਹ 2 ਦਿਨ ਲਗਾਤਾਰ।
ਐਂ ਤਾਂ ਕਈ ਇਲਾਕਿਆਂ 'ਚ ਕੱਲ ਵੀ ਪਿਆ, ਉੱਥੇ ਅੱਜ ਨਹੀਂ ਪਿਆ, ਅੱਜ ਆਪਣੇ ਅੱਜ ਪਿਆ ਕਿ ਨਹੀਂ, ਇਹ ਵੀ ਫਰਕ ਪੈ ਗਿਆ।
ਹਾਂ।
ਚੱਲ ਬਾਕੀ ਹੁਣ ਸੁੱਖ ਰੱਖੇ, ਬਹੁਤਾ ਨਾ ਪਵੇ।
ਆਪਣਾ ਨਾਮ ਦੇ ਬਰਾਬਰ ਵੀ ਪਿਆ ਹੈ।
ਹਾਂ,
ਇੰਨਾ ਬਹੁਤਾ ਨਹੀਂ ਪਿਆ।
ਕਿੰਨੇ ਕਿੰਨੇ ਦਿਨ ਸਾਹਿਬ? ਕੱਲ ਦਾ ਨਹੀਂ ਹੈਗਾ।
ਗੋਲੇ ਤਾਂ ਆਪਣੇ ਵੀ ਪਏ ਆ।
ਆਪਣੇ ਕੋਲ ਪਿਆ ਗੋਲੇ।
ਉਹ ਪਏ ਆ ਯਾਰ, ਹੱਦ ਕਰਦਾ ਤੂੰ।
ਉਹ ਯਾਰ ਮੈਂ ਅੰਦਰ ਹੀ ਨਹੀਂ ਪਿਆ ਹੈਗਾ।
ਨਹੀਂ ਆਪਣੇ ਇੰਨਾ ਨਹੀਂ, ਹਲਕਾ ਫੁਲਕਾ ਜਿਹਾ ਜਮਾਂ ਹੀ ਮਲੂਮ ਜਿਹਾ ਨਹੀਂ ਦਿੱਤਾ ਜਣੀ।
ਪਏ ਆ ਜਿਹੜੇ ਅੱਜ ਤਾਂ ਸੋਹਣੇ ਗਏ ਆ,
ਹਾਂ, ਜਣੀ ਮਤਲਬ ਭੁਰਮਲੇ ਜਿਹੇ ਪਏ ਆ।
ਕਹਿ
ਇੰਨੇ ਇੰਨੇ ਮੋਟੇ ਪਏ ਆ।
ਕਹਿ ਮੇਰੀ ਭਰਜਾਈ ਮੇਰੀ ਕਹਿੰਦੀ ਬਾਹਰ ਗੋਲੇ ਪੈਣੇ ਆ।
ਹਾਂ, ਭੁਰਮਲੇ ਜਿਹੇ ਆਏ ਆ।
ਮੈਂ ਹੋਰ ਚਾਹੀਦਾ ਮੂੰਹ ਦੱਬ ਲਿਆ, ਮੈਂ ਕਿਹਾ ਕਿੱਦਾਂ ਮੇਰੇ ਕੋਲ ਨੂੰ ਆ ਜਾਵੇ।
ਕੋਈ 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 ਗਿਰੇ ਆ।
ਹਾਂ, ਮੈਂ ਆਪਣਾ ਪੈ ਗਿਆ ਕਦੇ।
ਹਾਂ, ਚੱਲ ਕੋਈ ਨਹੀਂ, ਪਰਮਾਤਮਾ ਸੁੱਖ ਰੱਖੇ, ਹੋਰ ਨਾ ਪੈਣ ਤਾਂ ਚੰਗੀ ਗੱਲ ਹੈ।
ਨਾ ਫਸਲਾਂ ਬਹੁਤ ਨੁਕਸਾਨ ਹੋ ਰਿਹਾ।
ਹਾਂ, ਜਿੱਥੇ ਗੋਲੇ ਪੈ ਰਹੇ ਆ ਉਹ ਤਾਂ ਚਾਹੇ, ਹਾਂ, ਆਪਾਂ ਮੀਂਹ ਵੀ ਮੰਗੀ ਜਾਂਦੇ ਆ ਹੁਣ।
ਜਿਨ੍ਹਾਂ ਤੇ ਪੈ ਗਿਆ ਨਾ ਉਹਨਾਂ ਦਾ ਜਿਗਰਾ ਦੇਖੋ।
ਅੱਛਾ ਘੱਟ ਪਿਆ ਆਪਣੇ, ਆਪਾਂ ਹੋਰ ਮੰਗੀ ਜਾਂਦੇ ਆ, ਫਿਰ ਰੱਬ ਧੂੜੇ ਕੱਢ ਦਿੰਦਾ, ਫਿਰ ਕਹਿੰਦਾ ਵੀ ਚੱਕ ਲਓ ਇੰਜਣ ਬਾਈ, ਕੱਢੋ ਪਾਣੀ।
ਰੱਬ ਮੀਂਹ ਤਾਂ ਕਿਸੇ ਪਾਸੇ, ਚਲੋ ਮੀਂਹ ਪਾਉਣਾ ਪਾਏ ਥੋੜਾ ਬਹੁਤਾ, ਪਰ ਗੋਲੇ ਨਾ ਪਾਵੇ।
ਹੂੰ, ਬਿਲਕੁਲ। ਚਲੋ ਠੀਕ ਹੈ ਜੀ, ਸੋਨੀ ਬਾਈ ਲੈ ਰਿਹਾ ਨਜ਼ਾਰੇ ਵਨ ਬਾਈ ਵਨ ਕਰਕੇ।
ਦੇਖੋ ਜੀ ਜੀ ਕਿਸਾਨਾਂ ਦਾ ਤਾਂ ਪਰ ਮੇਰੀ ਵੀ ਆਸ ਆ ਜੇ ਕਿਸਾਨ ਥੋੜੀ ਜਿਹੀ ਫਸਲ ਹੋਵੇ।
ਓਕੇ ਜੀ, ਮਿਲਦੇ ਆ ਅਗਲੇ ਬਲੌਗ ਦੇ ਨਾਲ। ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਸੋ ਅੱਗੇ ਬਲੌਗ 'ਚ ਤੁਹਾਨੂੰ ਕੋਈ ਨਾ ਕੋਈ ਕੰਮ ਕਰਦੇ ਦਿਖਾਵਾਂਗੇ। ਹੁਣ ਆਪਾਂ ਕੋਈ ਨਾ ਕੋਈ ਫੇਰ ਕਾਰਵਾਈ ਕਰਨੀ ਹੈ। ਹੁਣ ਇੱਥੇ ਇੱਕ ਕਮਰੇ ਦੀ ਸਲਾਹ ਹੋ ਰਹੀ ਹੈ, ਪਲੈਨਿੰਗ ਚੱਲ ਰਹੀ ਹੈ ਵੀ ਕਿਵੇਂ ਤੇ ਕਿਵੇਂ ਬਣਾਈਏ।
ਜੇ ਬਾਈ ਜੇ ਕਿਸੇ ਦੇ ਖੇਤ ਮੈਂ ਕਣਕ ਹੋਊਗੀ ਤਾਂ ਮੈਨੂੰ ਵੀ ਅਗਲਾ ਬੁਲਾਊਗਾ।
ਤਾਂ ਹੀ ਵੱਢੂਗਾ ਤੂੰ।
ਓਕੇ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂ।